ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ। ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ। ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਇਲੈਕਸ਼ਨ ਆਈ ਸੀ, ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ, ਰੋੜੇ ਮਾਰ-ਮਾਰ ਕੇ, ਡੰਡੇ ਮਾਰ-ਮਾਰ ਕੇ ਅਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ। ਤੇ ਮੈਂ ਸਮਝਦਾ ਅੱਜ ਉਹੀ ਵਰਕਰ ਜਿਹੜੇ ਨੇ ਪਰਿਵਰਤਨ ਕਰਕੇ ਆਮ ਨਾਲ ਖੜੇ ਸੀਗੇ, ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿੱਦ ਕੱਢ ਦਿੱਤੀ ਹੈ। ਹੋਇਆ ਇਹ ਮਾੜਾ ਵਾ, ਅਸੀਂ ਇਹਦੀ ਨਿਖੇਧੀ ਕਰਨੇ ਆ, ਪਰ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ। ਆਮ ਵਾਲਿਓ, ਅੱਜ ਕਾਗਜ਼ ਤੁਹਾਂ ਸਾਡੇ ਰੱਦ ਕੀਤੇ ਨੇ, ਜਿਹੋ ਜਿਹਾ ਬੀਜਿਆ ਜੇ ਇਹੋ ਜਿਹਾ ਵੱਢਣ ਲਈ ਤਿਆਰ ਰਹੋ। ਉੱਤਰ ਕਾਟੋ ਮੈਂ ਚੜ੍ਹਾਂ, ਇਹ ਵਾਰੀ ਆਉਣੀ ਏ ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ। ਤੇ ਅਸੀਂ ਤੇ ਪੰਜ ਸਾਲ ਤੋਂ ਜਾਗਣ ਡਏ ਆ, ਲੋਕਾਂ ਦੇ ਜੰਮੇ ਤੇ ਵੀ ਜਾਂਦੇ ਆ, ਮਰੇ ਤੇ ਵੀ ਜਾਂਦੇ ਆ, ਦੁੱਖ ਵਿੱਚ ਵੀ ਜਾਂਦੇ ਆ, ਸੁੱਖ ਵਿੱਚ ਵੀ ਜਾਂਦੇ ਆ, ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ। ਅਸੀਂ ਜਾਗਨੇ ਆ। ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਔਰ ਸਤਾਈ ਵਿੱਚ ਸਭ ਦੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ। ਇਹਦਾ ਟ੍ਰੇਲਰ ਹੋਣਾ ਸੀਗਾ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੀਆਂ ਇਲੈਕਸ਼ਨਾਂ ਵਿੱਚ, ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ, ਲੋਕਾਂ ਵਿੱਚ ਨੇ, ਪਰ ਤੁਸਾਂ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁੱਜੇ ਵਿੱਚ ਬੰਦ ਕਰਕੇ, ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ। ਤੇ ਮੈਂ ਇਹ ਸਮਝਦਾ ਵਾਂ ਕਿ ਵਰਕਰਾਂ ਨੂੰ ਤਗੜਿਆਂ ਹੋਣਾ ਚਾਹੀਦਾ ਵਾ। ਸਾਲ ਇੱਕ ਰਹਿ ਗਿਆ ਵਾ, ਮਾਰਦੇ ਛਾਲਾਂ ਇਹਨਾਂ ਦੇ ਉੱਤੇ ਚੜ੍ਹ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ। ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਜੀਂਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ, ਉੱਥੇ ਇੱਕ ਇੱਕ ਵੋਟ ਇਕੱਠੀ ਕਰਕੇ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ। ਤੇ ਡੇਰਾ ਬਾਬਾ ਨਾਨਕ ਜਿੱਥੇ ਇਹਨਾਂ ਨੇ ਸੈਂਟ ਪਰਸੈਂਟ ਕੈਂਸਲ ਕਰ ਦਿੱਤੀਆਂ ਨੇ, ਉੱਥੇ ਜਿਹੜੀਆਂ ਤਿੰਨ ਸ਼ੀਟਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਮਤੀ ਦੀਆਂ, ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ।